ਕੋਈ ਤੁਹਾਡਾ?
ਰੇਸ਼ਮ।
ਕਿਹੜਾ ਪਿੰਡ ਜੇ?
ਤਲਵੰਡੀ ਮੋਹਰ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਆ ਜਿਹੜੀ ਕਣਕ ਵਿਖਾਉਂਦੇ ਸੜੀ?
ਕਾਰਨ ਦਾ ਅਸੀਂ ਤਾਂ ਆਪਦੇ ਬਣਾਉਣੇ।
ਕਿੰਨੀ ਜ਼ਮੀਨ ਸੀਗੀ?
ਤੇ ਠੇਕਿਆਂ ਦੀ?
ਹਾਂਜੀ।
12-13 ਕਿੱਲੇ ਥਾਂ।
ਤੇ ਕਿੰਨੀ ਸੜੀ ਹੈ ਜ਼ਮੀਨ ਵਿੱਚ?
6-7 ਕਿੱਲੇ ਥਾਂ ਸੜ ਗਿਆ।
ਤੁਹਾਡਾ ਜੀ? ਇਸ ਤੋਂ ਇਲਾਵਾ ਹੋਰ ਕਿਹਦਾ ਸੜਿਆ?
ਉਹ
ਖਜ਼ਾਨ ਦਾ? ਉਹਨਾਂ ਦਾ ਵੀ ਇੰਨਾ ਹੈ? ਅੱਛਾ। ਤੇ ਹੁਣ ਮੰਗ ਕੀ ਕਰਦੇ ਜੀ?
ਮੰਗ ਇਹੋ ਕਰਦੇ ਆ ਜੀ, ਸਾਨੂੰ ਸਾਡਾ ਹੱਕ ਚਾਹੀਦਾ, ਮਤ ਦੇਣਾ।
ਜੀ ਤੁਹਾਡਾ?
ਹਰਜੀਤ ਸਿੰਘ।
ਕੀ ਗੱਲ ਹੋਈ ਆ ਜਿਹੜੀ ਸੜੀ ਕਣਕ ਉਹ?
ਅਸੀਂ ਆਉਂਦੇ ਹਾਂ ਵੱਢਣ, ਅਚਾਨਕ ਅੱਗ ਲੱਗ ਗਈ, ਸਾਨੂੰ ਰਾਹ 'ਚ ਦੱਸਿਆ ਵੀ ਅੱਗ ਲੱਗ ਗਈ।
ਕਿੰਨੀ ਜ਼ਮੀਨ ਸੀ ਇਹ?
ਇਹ ਤੇ 8 ਕਿੱਲੇ ਥਾਂ ਹੈ।
ਸਾਰੀ ਠੇਕੇ ਤੇ?
ਹਾਂਜੀ, ਠੇਕੇ ਤੇ ਸੀ।
ਇਸ ਤੋਂ ਇਲਾਵਾ ਹੋਰ ਵੀ ਕਿਸੇ ਦਾ ਸੜਿਆ?
ਹਾਂ, ਖਜ਼ਾਨ ਸਿੰਘ ਦਾ ਸੜਿਆ, 7 ਕਿੱਲੇ ਥਾਂ।
ਕਿੱਥੇ ਕੁ ਪੈਂਦੀ ਹੈ ਜ਼ਮੀਨ?
ਇਹ ਨਵੇਂ ਪੁਲ ਦੇ ਨਾਲ।
ਅੱਛਾ, ਭੌਵਾਲ ਦੇ ਲਾਗੇ ਜੀ।
ਹਾਂਜੀ।
ਤੇ ਕਰਜ਼ਾ ਕਿੰਨਾ ਕੁ ਤੁਹਾਡੇ ਅੱਗੇ?
2-2.5 ਲੱਖ ਰੁਪਈਆ ਹੈਗਾ ਇਹ।
ਇਹ ਜਿਹੜੀ ਫਸਲ ਪਹਿਲਾਂ ਵੀ ਤੁਹਾਡੀ ਅੱਗੇ ਖਰਾਬ ਹੋਈ ਕਿ ਇਹੋ ਹੀ ਹੁਣੀ ਹੋਈ ਹੈ?
ਪਿਛਲੇ ਸਾਲ ਵੀ ਹੋਇਆ ਸੀ ਦੂਜਾ, ਝੋਨਾ ਰੁੜ ਗਿਆ ਸੀ, ਪਾਣੀ ਆਇਆ ਸੀ।
ਉਦੋਂ ਵੀ ਸਾਰੀ ਖਰਾਬ ਹੋ ਗਈ?
ਹਾਂਜੀ, ਉਦੋਂ ਖਰਾਬ ਹੋ ਗਈ।
ਹੁਣ ਮੰਗ ਕੀ ਕਰਦੇ ਸਰਕਾਰ ਤੋਂ?
ਸਰਕਾਰ ਸਾਡੀ ਬਾਂਹ ਫੜੇ, ਸਾਡੇ ਕੁਛ ਨਹੀਂ ਪੱਲੇ ਰਹਿ ਗਈ।
ਕੀ ਨਾਂ ਭਾਈ ਤੁਹਾਡਾ?
ਮੇਰਾ ਨਾਂ ਰਾਜ ਸਿੰਘ ਜੀ।
ਕੀ ਗੱਲ ਹੋਈ ਹੈ ਜਿਹੜੀ ਕਣਕ ਸੜੀ ਵਿਖਾਉਣ?
ਅਚਾਨਕ ਨਾ ਜਿਹੜੀ ਗਰੀਬਾਂ ਦੀ ਕਣਕ ਸੜ ਗਈ ਇਹਨਾਂ ਦੀ, ਉੱਥੋਂ ਤਲਵੰਡੀ ਮੋਹਰ ਸਿੰਘ ਤੋਂ ਕਣਕਾਂ ਵੱਢਣ ਤੁਰੇ ਆਉਂਦੇ ਟਰਾਲੀਆਂ ਲੈ ਕੇ, ਕਹਿੰਦੇ ਰਾਹ 'ਚ ਦੱਸਤਾ ਤੁਹਾਡੀ ਕਣਕ ਸੜ ਗਈ।
ਕਿੰਨੀ ਕੁ ਜਿਹੜੀ ਕਣਕ ਸੜੀ ਹੈ?
ਕਣਕ ਨੇ 7-8 ਕਿੱਲੇ ਥਾਂ ਸੜ ਗਿਆ ਇਹਨਾਂ ਦੇ।
ਇਸ ਤੋਂ ਇਲਾਵਾ ਹੋਰ ਵੀ ਕਿਸੇ ਕਿਸਾਨ ਦਾ ਇਹ?
ਖਜ਼ਾਨ ਸਿੰਘ ਉਹਨਾਂ ਕੋਲ ਸੀ।
ਉਹਨਾਂ ਦੇ ਕਿੰਨੇ?
ਉਹਨਾਂ 6-7 ਕਿੱਲੇ ਉਹਨਾਂ ਸੜ ਗਏ।
ਅੱਛਾ। ਤੇ ਇਹ ਜ਼ਮੀਨ ਇਹਨਾਂ ਦੀ ਆਪਦੀ ਕਿ ਠੇਕੇ ਤੇ?
ਨਹੀਂ, ਠੇਕੇ ਤੇ ਵਿਚਾਰਿਆਂ ਦੀ, ਉਹ ਕੈਂਚੀ ਸਾਈ ਚੁੱਕ ਕੇ ਉਹਨਾਂ ਨੇ
ਤੇ ਹੁਣ ਕੀ ਮੰਗ ਕੀ ਕਰਦੇ ਸਰਕਾਰ ਤੋਂ?
ਗਰੀਬਾਂ ਵਿਚਾਰਿਆਂ ਦਾ ਘਰ ਪੂਰਾ ਮਾੜਾ ਚੰਗਾ, ਇਹਨਾਂ ਦਾ ਤਾਂ ਬਹੁਤਾ ਮੰਦਾ ਹਾਲ ਹੋ ਗਿਆ। ਮਤਲਬ ਪਾਰ ਪਾਣੀ ਮਾਰ ਗਿਆ, ਐਰਕਾ ਇਹਨਾਂ ਦੀ ਕਣਕ ਸੜ ਗਈ, ਦੋ ਸੀਜ਼ਨ ਇਹਨਾਂ ਦੇ ਮਰ ਗਏ।
ਬਾਈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਜੀ।
ਤੇ ਕਿਹੜਾ ਪਿੰਡ? ਕੀ ਮਸਲਾ ਕੀ ਹੈ?
ਜਿਹੜਾ ਠੇਕੇ ਤੇ ਲਈ ਪਿਛਲੇ ਸਾਲ ਪਾਣੀ ਆ ਗਿਆ ਸੀ, ਐਤਕੀ ਘਰੋਂ ਵੱਢਣ ਆਏ ਸੀ।
ਅੱਛਾ।
ਤੇ ਰਾਹ 'ਚ ਇਹਨੂੰ ਪਤਾ ਲੱਗਾ ਵੀ ਕਣਕ ਸੜ ਗਈ ਆ। 7-8 ਕਿੱਲੇ ਠੇਕੇ ਤੇ ਪੈ ਲਈ, 7 ਕਿੱਲੇ ਵਿੱਚੋਂ ਸੜ ਗਈ ਆ। ਤੇ ਬਹੁਤ ਮਾੜਾ ਆ ਕਰਜ਼ਾ ਪਹਿਲਾਂ ਹੀ ਬਹੁਤ ਜ਼ਿਆਦਾ ਜੀ। ਇਹਨਾਂ ਸਰਕਾਰ ਨੂੰ ਵੀ ਮੰਗ ਕਰਦੇ ਆ, ਦਾਨੀ ਸੱਜਣਾਂ ਨੂੰ ਵੀ ਮੰਗ ਕਰਦੇ ਆ, ਇਹਦੀ ਬਾਂਹ ਫੜੀ ਜਾਵੇ। ਬਹੁਤ ਹਾਲਤ ਮਾੜੀ ਹੈ ਪਹਿਲਾਂ ਹੀ।
ਜੇ ਇਹਨਾਂ ਨਾਲ ਕਨੈਕਟ ਕਰਨਾ ਹੋਵੇ, ਕੀ ਨੰਬਰ ਕੀ ਹੈ ਜੀ?
ਨੰਬਰ 78140 74324।
ਫੇਰ ਦੱਸ ਦਿਓ।
78140 74324। ਇਸੇ ਤੇ ਗੂਗਲ ਪੇ ਚੱਲਦਾ ਜੀ। ਦਾਨੀ ਸੱਜਣਾਂ ਨੂੰ ਬੇਨਤੀ ਆ, ਕੋਈ 100, 50, 200, 500 ਜੋ ਵੀ ਪਾਉਣਾ ਚਾਹੁੰਦੇ ਆ, ਇਹਨਾਂ ਦੀ ਮਦਦ ਜ਼ਰੂਰ ਕਰਨੀ, ਕਿਉਂਕਿ ਪਹਿਲਾਂ ਦਰਿਆ ਦੇ ਮਾਰੇ ਹੋਏ ਵਿਚਾਰੇ, ਬਹੁਤ ਜ਼ਿਆਦਾ ਮਾੜਾ।